ਇੱਕ ਬੇਨਤੀ ਕਰਨੀ ਹੈ ਸਾਰੇ ਭਰਾ ਇਸ ਬੇਨਤੀ ਨੂੰ ਧਿਆਨ ਦੇ ਨਾਲ ਸੁਣਿਓ ਇਹ ਮਾਤਾ ਜੀ ਹੁਣੀ ਆਏ ਨੇ ਤਸੂਹੇ ਤੋਂ ਔਰ ਇਹਨਾਂ ਨੇ ਆ ਕੇ ਬੇਨਤੀ ਕੀਤੀ ਕਹਿੰਦੇ ਪੁੱਤ ਘਰੇ ਕੁੜੀ ਦਾ ਵਿਆਹ ਕਰਿਆ ਤੇ ਪੈਸਾ ਕੋਈ ਹੈ ਨਹੀਂਗਾ ਦੇਖੋ ਗੱਡੀ ਮਜਬੂਰ ਮਾਂ ਹੋਊਗੀ ਜਿਹੜੀ ਮੇਰੇ ਵੀਰੋ ਘਰੇ ਧੀ ਦਾ ਵਿਆਹ ਕਰਿਆ ਹੋਵੇ ਤੇ ਉਹਨੂੰ ਇਸ ਤਰ੍ਹਾਂ ਇਹ ਟੂਰਨਾਮੈਂਟਾਂ ਤੇ ਆ ਕੇ ਮੇਰੇ ਵੀਰੋ ਜਿਹੜੀ ਬੇਨਤੀ ਕਰਨੀ ਪੈ ਰਹੀ ਆ ਆਪਾਂ ਬਾਣੀ ਬੇਨਤੀ ਵੀ ਕਰਨੀ ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਦੇਖੋ ਜਿਹੜਾ ਸਾਡੇ ਇੱਕ ਸਮਾਜ ਦੇ ਵਿੱਚ ਚੱਲਦਾ ਨਾ ਦਾਜ ਪੁਰਾਣਾ ਚਲੋ ਧੀਆਂ ਨੂੰ ਭਾਈ ਦੇਣਾ ਹੀ ਪੈਂਦਾ ਤੁਹਾਨੂੰ ਪਤਾ ਹੈ ਚੱਲਦਾ ਹੈ ਜਿੰਨਾ ਸੋ ਮੈਂ ਤੇ ਇਹ ਕਹੂੰਗਾ ਵੀ ਆਪਾਂ ਸਾਰੇ ਰਲ ਮਿਲ ਕੇ ਕੋਈ ਵੈੱਡ ਦੀ ਸੇਵਾ ਲੈ ਲਓ ਕੋਈ ਅਲਮਾਰੀ ਦੀ ਸੇਵਾ ਲੈ ਲਓ ਕੋਈ ਪੱਖੇ ਦੀ ਸੇਵਾ ਲੈ ਲਓ ਬੜੀ ਕਿਰਪਾ ਐ ਇਸ ਇਲਾਕੇ ਦੇ ਵਿੱਚ ਸੰਗਤ ਤੇ ਸੋ ਪਲੀਜ਼ ਇਹ ਬੇਨਤੀ ਆ ਉਧਰ ਅੰਕਲ ਜੀ ਹੁਣੀ ਆ ਰਹੇ ਆ ਗੁਰਜੀਤ ਜੀ ਗੁਰਜੀਤ ਨੰਦਰ ਜੀ ਕਾਲਾ ਬਾਕਰੀਆਂ ਜੀ ਤੁਹਾਡੇ ਦੋਨਾਂ ਵੱਲੋਂ ਮੈਂ 11000 ਰੁਪਇਆ 5-5000 ਰੁਪਇਆ ਦੋਨਾਂ ਵੱਲੋਂ ਇਹਨਾਂ ਭਰਾਵਾਂ ਦੇ ਲਈ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਵੀਰੋ ਮਾਤਾ ਕੋਈ ਗੱਲ ਨਹੀਂ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਵੀ ਹਰ ਇੱਕ ਬੰਦਾ ਚਾਹੁੰਦਾ ਯਾਰ ਵੀ ਮੈਂ ਦਿਨ ਦੇ ਵਿੱਚ ਇੱਕ ਚੰਗਾ ਕੰਮ ਕਰਾਂ ਤੇ ਆ ਮਾਂ ਆਈ ਹੈ ਆਪਾਂ ਜਿੰਨਾ ਵੀ ਹੋ ਸਕੇ ਜੇ ਵੀ ਭਾਜੀ ਪਲੀਜ਼ ਮੇਰੀ ਹੱਥ ਵਾਂਗ ਕੇ ਰਿਕੁਐਸਟ ਹੈ ਵੀ ਜਿੰਨਾ ਵੀ ਹੋ ਸਕੇ ਆਪਾਂ ਵੱਧ ਚੜ ਕੇ ਇਸ ਪਰਿਵਾਰ ਦੇ ਲਈ ਇਸ ਮਾਤਾ ਦੇ ਲਈ ਅੱਗੇ ਆਈਏ ਸਾਰਿਆਂ ਨੂੰ ਮੇਰੀ ਬੇਤੀ ਹੈ ਸਾਰੇ ਭਰਾ ਨਾਲ ਬਣ ਕੇ ਆਪਾਂ ਸਹਿਯੋਗ ਕਰੀਏ ਮੈਂ ਬਹੁਤ ਬਹੁਤ ਪ੍ਰਮਾਣ ਕਰਦਾ ਉਧਰ 11000 ਰੁਪਏ ਵੀਰਾਂ ਨੇ ਦਿੱਤਾ ਸੋ ਮਾਤਾ ਜੀ ਕੋਈ ਗੱਲ ਨਹੀਂ ਸਾਨੂੰ ਨੰਬਰ ਲੈ ਜਿਓ ਤੁਸੀਂ ਟੈਨਸ਼ਨ ਨਹੀਂ ਲੈਣੀ ਮਾਂ ਮੇਰੀਏ ਸੱਚੇ ਪਾਤਸ਼ਾਹ ਮਿਹਰ ਕਰੂਗਾ ਬਹੁਤ ਬਹੁਤ ਧੰਨਵਾਦ ਰਕੇਂਦਰ ਜੀ Bapak ba dia, ba dia